ਪਿਛਲੇ 40 ਸਾਲ ਤੋਂ ਜਿਹੜੀਆਂ ਜ਼ਹਿਰਾਂ ਪਾਈਆਂ ਗਈਆਂ, ਉਹ ਜ਼ਹਿਰਾਂ ਪੀ ਪੀ ਕੇ ਅੱਜ ਘਰ ਘਰ ਕੈਂਸਰ ਵੜ ਗਿਆ। ਕਿ ਬੰਦਾ ਕਹਿੰਦੇ ਪੰਜ ਤੱਤਾਂ ਦਾ ਬਣਿਆ। ਜੇ ਪੰਜਾਂ ਤੱਤਾਂ 'ਚੋਂ ਆਪਾਂ ਗੱਲ ਕਰੀਏ, ਹਵਾ, ਪਾਣੀ, ਮਿੱਟੀ, ਅੱਗ, ਆਕਾਸ਼ ਦੀ, ਤਾਂ ਸਭ ਤੋਂ ਅਹਿਮ ਅੰਗ ਜਿਹੜਾ, ਅਹਿਮ ਹਿੱਸਾ ਇਨਸਾਨ ਦਾ, ਚਾਹੇ ਉਹ ਸਾਰੀ ਸ੍ਰਿਸ਼ਟੀ ਤੇ ਬਨਸਪਤੀ ਹੈ, ਚਾਹੇ ਕੋਈ ਜੀਵ ਜੰਤੂ ਹੈ, ਤਾਂ ਉਹਦਾ ਸਭ ਤੋਂ ਅਹਿਮ ਹਿੱਸਾ ਪਾਣੀ ਆ। ਤੇ ਪੰਜਾਬ ਕੋਲੇ ਪਾਣੀ ਆ ਇਕੱਲਾ। ਸਾਡੇ ਕੋਲੇ ਧਰਤੀ ਹੇਠਾਂ ਹੋਰ ਨਹੀਂ ਕੁਝ ਹੈਗਾ ਵੀ ਕੱਢ ਕੇ ਕੱਲ੍ਹ ਨੂੰ ਵੇਚ ਕੇ ਕੋਈ ਲੋਹਾ ਕੋਲਾ ਤੇ ਅਸੀਂ ਪਾਣੀ ਕਿਤੋਂ ਮੁੱਲ ਲੈ ਲਾਂਗੇ। ਉਹ ਪਾਣੀ ਸਾਡਾ ਜ਼ਹਿਰਾਂ ਬਣਾਤਾ। ਸੋ ਇਹ ਮੈਂ ਤਾਂ ਇਹਨੂੰ ਅੱਤਵਾਦ ਕਹਿੰਦਾ ਹੁੰਦਾ ਵੀ ਅੱਤਵਾਦ ਆ। ਇਹ ਕਿਸ ਤਰੀਕੇ ਨਾਲ ਪੰਜਾਬੀਆਂ ਦੀ ਨਸਲਕੁਸ਼ੀ ਕਰਨੀ ਆ, ਇਸ ਅੱਤਵਾਦ ਰਾਹੀਂ ਕੀਤੀ ਜਾ ਰਹੀ ਆ। ਇਹ ਪਿਛਲੇ 40 ਸਾਲ ਤੋਂ ਜਿਹੜੀਆਂ ਜ਼ਹਿਰਾਂ ਪਾਈਆਂ ਗਈਆਂ, ਉਹ ਜ਼ਹਿਰਾਂ ਪੀ ਪੀ ਕੇ ਅੱਜ ਘਰ ਘਰ ਕੈਂਸਰ ਵੜ ਗਿਆ। ਹੁਣ ਚਿੱਟਾ ਕੋਈ ਬੰਦਾ ਪੀਂਦਾ, ਕੋਈ ਨੌਜਵਾਨ ਪੀਂਦਾ, ਉਹਦੀ ਗਲਤੀ ਆ, ਉਹ ਪੀਣ ਲੱਗ ਗਿਆ, ਉਹ ਛੱਡ ਵੀ ਦੇਊਗਾ, ਉਹ ਬਚ ਵੀ ਜਾਊਗਾ ਜੇ ਛੱਡਤਾ ਉਹਨੇ। ਇਹਦਾ ਲੋੜ ਹੀ ਨਹੀਂ, ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ। ਇਹ ਚਿੱਟੇ ਨਾਲੋਂ ਵੀ ਭੈੜਾ ਕੋਹੜ ਆ। ਇਹ ਧੱਕੇ ਨਾਲ ਹੀ ਤੁਹਾਨੂੰ ਪਾਣੀ ਪਿਆਇਆ ਜਾ ਰਿਹਾ, ਤੁਹਾਡੇ ਘਰਾਂ 'ਚ ਪਹੁੰਚਾਇਆ ਜਾ ਰਿਹਾ, ਤੁਹਾਡੀਆਂ ਜ਼ਮੀਨਾਂ ਨੂੰ ਲਵਾਇਆ ਜਾ ਰਿਹਾ, ਧਰਤੀ ਨੂੰ ਵੀ ਕੈਂਸਰ ਹੋ ਗਿਆ। ਆਹ ਧੜਾਂਗ ਵਾਲੇ ਪਿੰਡ ਗਏ ਅਸੀਂ, ਹੋਰ ਫਾਜ਼ਿਲਕਾ ਵਾਲੇ ਪਾਸੇ, ਧਰਤੀ ਨੂੰ ਵੀ ਕੈਂਸਰ ਹੋ ਗਿਆ, ਫਸਲਾਂ ਸੁੱਕਣ ਲੱਗ ਗਈਆਂ, ਬਾਗ ਸੁੱਕ ਗਏ, ਪਸ਼ੂਆਂ ਨੂੰ, ਪੰਛੀਆਂ ਨੂੰ ਕੈਂਸਰ ਹੋ ਗਿਆ। ਜਿੰਨਾ ਮੁੱਦਾ ਗੰਭੀਰ ਹੈ, ਓਨੇ ਆਪਣੇ ਲੋਕ ਗੰਭੀਰ ਨਹੀਂ ਹੈਗੇ। ਐਡੇ ਭਿਆਨਕ ਹਾਲਾਤ ਬਣੇ ਪਏ ਆ ਪੰਜਾਬ ਦੇ, ਇਹਦਾ ਪੂਰਾ ਪੰਜਾਬ ਉੱਠ ਖੜ੍ਹਾ ਹੋਣਾ ਸੀ। ਮੈਂ ਕਹਿੰਦਾ ਜਿੰਨੇ ਆਪਾਂ ਅੱਜ ਇੱਥੇ ਬਠਿੰਡੇ ਇਕੱਠੇ ਹੋਏ ਆ, ਤੁਹਾਡੇ ਚੋਂ ਬਹੁਤੇ ਤਾਂ ਗਏ ਹੋਣੇ ਆ ਉੱਥੇ ਵਲੀਪੁਰ, ਕਾਸਾਬਾਦ, ਜਮਾਲਪੁਰ, ਗੌਂਸਪੁਰਾ, ਜਿੱਥੋਂ ਲੁਧਿਆਣੇ ਤੋਂ ਇਹ ਵੱਖ-ਵੱਖ ਥਾਵਾਂ ਤੋਂ ਬੁੱਢੇ ਦਰਿਆ ਰਾਹੀਂ ਜਾਂ ਹੋਰ ਛੋਟੇ-ਮੋਟੇ ਸੂਇਆਂ ਰਾਹੀਂ ਜਿਹੜਾ ਦਰਿਆ ਦੇ ਵਿੱਚ ਪਾਣੀ ਪੈਂਦਾ ਫੈਕਟਰੀਆਂ ਦਾ, ਤੁਸੀਂ ਇੱਕ ਵਾਰੀ ਜਾ ਕੇ ਦੇਖ ਕੇ ਆਓ। ਵਲੀਪੁਰ ਖੜ੍ਹ ਕੇ ਦੇਖਿਓ ਕਿਵੇਂ ਇੰਨੀ ਜ਼ਹਿਰ, ਇੰਨਾ ਮੁਸ਼ਕ, ਤੁਹਾਡੇ ਨੱਕ ਨੂੰ, ਤੁਹਾਡੀ ਚਮੜੀ ਮੱਚੂ, ਸੰਘ ਵੀ ਮੱਚੂਗਾ, ਬੰਦਾ ਬੇਹੋਸ਼ ਹੋ ਕੇ ਡਿੱਗਣ ਵਾਲਾ ਹੋ ਜਾਂਦਾ, ਇੰਨੀ ਜ਼ਹਿਰ ਪਾਸੇ ਖੜ੍ਹਿਆਂ ਨੂੰ ਚੜ੍ਹਦੀ ਆ। ਤੇ ਉਹ ਪਾਣੀ ਆਪਾਂ ਪੀਂਦੇ ਆ। ਆਹ ਆਪਣੀ ਜਿਹੜੀ ਨਹਿਰ ਆਉਂਦੀ ਆ ਬਠਿੰਡੇ ਵਾਲੀ, ਇਹ ਮੇਰਾ ਪਿੰਡ ਵੀ ਇਸੇ ਨਹਿਰ ਤੇ ਆ। ਅਸੀਂ ਇੱਕ ਦਿਨ ਇੱਥੋਂ ਚੱਲੇ ਵੀ ਨਹਿਰ ਤੇ ਦੇਖਦੇ ਆ ਕਿੱਥੋਂ ਕਿੱਥੋਂ ਕੀ ਪੈਂਦਾ, ਕੀ ਹਾਲਾਤ ਨੇ। ਅਸੀਂ ਰੋਪੜ ਤੱਕ ਗਏ, ਦਰਿਆਓਂ ਇਹ ਨਹਿਰਾਂ ਜਿਹੜੀਆਂ ਗਾਹਾਂ ਜਾ ਕੇ ਆਪਣੇ ਵਾਲੀ ਬਠਿੰਡੇ ਵਾਲੀ, ਉੱਥੋਂ ਤਿੰਨ ਨਹਿਰਾਂ ਬਣਦੀਆਂ ਨੇ, ਇਹ ਉੱਥੋਂ ਪਾੜਦੀਆਂ ਨੀਲੋਂ ਵਾਲੀ ਨਹਿਰ 'ਚ। ਘੱਟੋ ਘੱਟ 100-150 ਥਾਂ ਦੇ ਵਿੱਚ ਅਸੀਂ ਦੇਖਿਆ ਵੀ ਲੋਕਾਂ ਦੇ ਪਿੰਡਾਂ ਦਾ ਸੀਵਰੇਜ ਦਾ ਗੰਦ ਮੰਦ ਸਾਰਾ ਵਿੱਚ ਨਹਿਰ ਦੇ ਪਈ ਜਾਂਦਾ।